ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਬੀਜੇਪੀ ਦੇ ਆਗੂ ਮੁਰਦਾਬਾਦ, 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 ਬੀਜੇਪੀ ਦੇ ਆਗੂ ਮੁਰਦਾਬਾਦ।
ਬੀਜੇਪੀ ਦੇ ਕੌਮੀ ਚੱਕ ਮੁਰਦਾਬਾਦ, ਬੀਜੇਪੀ ਦੇ ਕੌਮੀ ਚੱਕ ਮੁਰਦਾਬਾਦ।
ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਮਲੇਰਕੋਟਲੇ ਜ਼ਿਲ੍ਹੇ ਵੱਲੋਂ ਅੱਜ ਬੀਜੇਪੀ ਦੇ ਆਗੂ ਦਾ ਵਿਰੋਧ ਕਰਿਆ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ।
ਕਿਸਾਨ ਬੈਠੇ ਹੈ, ਇਹ ਸਾਰੇ ਹੀ ਕਾਂਗਰਸ ਦੇ ਪਿੱਠੂ, ਜਿਹੜੇ ਕਿ ਸ਼ਾਮ ਨੂੰ ਤੋਰੀ ਫੁਲਕੇ ਜਿਹਨੂੰ ਕਹਿੰਦੇ ਉਹ ਹੈ, ਸਵੇਰੇ ਨੇ ਨਾਰੇ ਲਾਣੇ, ਸ਼ਾਮ ਨੂੰ ਪੇਟੀਆਂ ਦਾਰੂ ਦੀ ਲੈ ਕੇ ਇਹਨੇ ਘਰਾਂ ਨੂੰ ਚਲੇ ਜਾਣਾ।
ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਮਲੇਰਕੋਟਲੇ ਜ਼ਿਲ੍ਹੇ ਵੱਲੋਂ ਅੱਜ ਬੀਜੇਪੀ ਦੇ ਆਗੂ ਦਾ ਵਿਰੋਧ ਕਰਿਆ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ। ਕਿਉਂ? ਜਦੋਂ ਅਸੀਂ ਦਿੱਲੀ ਦੇ ਵਿੱਚ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਗਏ ਤੇ ਉੱਥੇ ਸਾਡੇ ਬਹੁਤ ਕਿਸਾਨ ਸ਼ਹੀਦ ਹੋ ਗਏ, ਸਾਢੇ ਸੱਤ ਸੌ ਦੇ ਲਗਭਗ। ਹੋਰ ਵੀ ਬਹੁਤ ਮਸਲੇ, ਨੌ ਦਸ ਮੰਗਾਂ ਰਹਿੰਦੀਆਂ ਜਿਹੜੇ ਨਹੀਂ ਮੰਨੀ। ਉਹਦੇ ਵਿਰੋਧ ਦੇ ਵਿੱਚ ਅੱਜ ਅਮਰਗੜ੍ਹ ਦੇ ਵਿੱਚ ਬੀਜੇਪੀ ਦਾ ਆਗੂ ਆ ਰਿਹਾ ਹੈਗਾ, ਉਹਦਾ ਅਸੀਂ ਵਿਰੋਧ ਕਰਨ ਆਏ ਹੈਗੇ, ਉਹਨੂੰ ਸਵਾਲ ਜਵਾਬ ਪੁੱਛਣ ਆਏਗੇ। ਜੇ ਅਗਰ ਉਹ ਸਵਾਲ ਜਵਾਬਾਂ ਤੋਂ ਭੱਜੂਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਤਾਂ ਕੋਈ ਵੀ ਆਗੂ ਆ ਕਿਸੇ ਵੀ ਪਾਰਟੀ ਦਾ, ਹਰੇਕ ਨੂੰ ਸਵਾਲ ਜਵਾਬ ਪੁੱਛਣਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤੁਸੀਂ ਜਿਹੜਾ ਪਹਿਲਾਂ ਜਿੱਤੇ ਹੋਏ ਹੋ, ਉਹਨਾਂ ਨੇ ਹੁਣ ਤੱਕ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਕੀ ਮੁੱਦੇ ਉਠਾ ਲਏ ਨੇ, ਜਿਹੜੇ ਹੁਣ ਜਿੱਤ ਕੇ ਦੁਬਾਰੇ ਬੋਲੋਗੇ ਤੁਸੀਂ ਕੀ ਲੈ ਕੇ ਆਵੋਗੇ ਵੀ ਕਿਸਾਨਾਂ ਮਜ਼ਦੂਰਾਂ ਕੋਈ ਫਾਇਦਾ ਹੋਊਗਾ ਇਹਦੇ ਨਾਲ? ਜਾਂ ਜਿਹੜੀ ਬੀਜੇਪੀ ਦੀ ਸਰਕਾਰ ਪਹਿਲਾਂ ਸੱਤਾ ਦੇ ਵਿੱਚ ਹੈਗੀ ਤੀ, ਉਹਨੂੰ ਸਾਡੇ ਇਹੀ ਸਵਾਲ ਨੇ, ਜਿਵੇਂ ਟੈਣੇ ਮਿਸਰੇ ਨੇ ਹਕੀਮਪੁਰ ਖੀਵੀ ਦੇ ਵਿੱਚ ਚਾਰ ਕਿਸਾਨ ਇੱਕ ਪੱਤਰਕਾਰ ਭਾਈਚਾਰੇ ਉੱਤੇ ਜੀਪ ਚਾੜ੍ਹ ਕੇ ਮਾਰਤਾ, ਅੱਜ ਉਹੀ ਬੀਜੇਪੀ ਦੀ ਸਰਕਾਰ ਉਹਨੂੰ ਟਿਕਟ ਦੇ ਰਹੀ ਆ, ਉਹਨੂੰ ਸਜ਼ਾ ਦੇਣ ਨੂੰ ਜੇਲ੍ਹਾਂ ਵਿੱਚ ਸਿੱਟਣਾ ਸੀ, ਉਹਨੂੰ ਟਿਕਟ ਦੇ ਰਹੀ ਆ। ਜਿਹੜੀ ਬੀਜੇਪੀ ਦੀ ਸਰਕਾਰ ਆ, ਉਹਦੇ ਵਿੱਚ ਵੱਡਾ ਹਿੱਸਾ ਜਾਣੀ ਇਹੋ ਜਿਹਾ ਬਲਾਤਕਾਰੀਆਂ ਦਾ, ਚੋਰਾਂ ਦਾ, ਠੱਗਾਂ ਦਾ ਵੋਟਾਂ ਦੇ ਵਿੱਚ ਖੜਾਇਆ ਉਹਨਾਂ ਨੇ, ਉਹਨਾਂ ਨੂੰ ਵਿੱਚ ਲੈ ਕੇ ਆ ਰਹੀ ਹੈਗੀ। ਅੱਜ ਪੰਜਾਬ ਦੇ ਵਿੱਚ ਗੱਲ ਇਹ ਚਲਾਈ ਜਾ ਰਹੀ ਹੈ ਹੰਸਰਾਜ ਵੱਲੋਂ ਵੀ ਯਾਰ ਮੈਂ ਮਜ਼ਦੂਰਾਂ ਦਾ ਹੈਗਾ, ਦਲਿਤ ਭਾਈਚਾਰਾ, ਮੇਰਾ ਵਿਰੋਧ ਹੋ ਰਿਹਾ ਹੈਗਾ ਵੀ ਤਾਂ ਕਰਕੇ ਮਜ਼ਦੂਰ ਕਰਕੇ ਮੇਰਾ ਵਿਰੋਧ ਕਰ ਰਹੇ ਨੇ। ਉਹੀ ਗੱਲ ਸੇਮ ਅਮਰਗੜ੍ਹ ਹਲਕੇ ਦੇ ਵਿੱਚ ਆ ਰਹੀ ਆ। ਪਰ ਅਸੀਂ ਪੁੱਛਣਾ ਚਾਹੁੰਦੇ ਆ ਜਿਹੜੇ ਇੱਥੇ ਦੇ ਬੀਜੇਪੀ ਦੇ ਆਗੂ ਨੇ ਵੀ ਜਦੋਂ ਦਲਿਤਾਂ ਦੇ ਉੱਤੇ ਯੂਪੀ ਦੇ ਵਿੱਚ ਇੱਕ ਮਰੀ ਹੋਈ ਗ- ਗੈਂ ਦਾ ਮਾ- ਚਮੜਾ ਲਾਹ ਕੇ ਵੇਚਣ ਖਾਤਰ, ਉਹ ਚਮੜਾ ਲਾਹ ਕੇ ਵੇਚਣ ਖਾਤਰ ਉਹਨਾਂ ਦੇ ਕਤਲ ਕਰੇ ਜਾ ਰਹੇ ਨੇ, ਉਹਨਾਂ ਨੂੰ ਗੋਬਰ ਖਵਾ- ਖਵਾਇਆ ਜਾ ਰਿਹਾ ਹੈਗਾ, ਉਦੋਂ ਬੀਜੇਪੀ ਦੀ ਸਰਕਾਰ ਕਿੱਧਰ ਗਈ ਸੀ ਵੀ ਦਲਿਤਾਂ ਵਾਲੀ?
ਜਦ ਮੰਦਿਰ ਦੇ ਵਿੱਚੋਂ ਸਾਡੇ ਬੀਜੇਪੀ ਦੇ ਬੀਜੇਪੀ ਦੇ ਆਗੂਆਂ ਨੇ ਮੰਦਿਰ ਦੇ ਵਿੱਚੋਂ ਸਾਡੇ ਦਲਿਤ ਭਾਈਚਾਰੇ ਨੂੰ ਬਾਹਰ ਕੱਢਿਆ, ਉਦੋਂ ਕਿੱਧਰ ਗਈ ਸੀ ਬੀਜੇਪੀ ਦੀ ਸਰਕਾਰ, ਜਿਹੜੇ ਅੱਜ ਭਾਈਚਾਰੇ ਦੀ ਗਰੀਬਾਂ ਦੀ ਗੱਲ ਕਰਦੀ ਆ? ਇਹ ਸਾਰੇ ਸਟੰਟ ਨੇ ਵੋਟਾਂ ਲੈਣ ਦੇ। ਇਹ ਬੀਜੇਪੀ ਦੀ ਸਰਕਾਰ ਦੀਆਂ ਜੋ ਨੀਤੀਆਂ ਨੇ, ਉਹਨਾਂ ਨੇ ਲੋਕਾਂ ਨੂੰ ਇੱਥੇ ਲੜਾ ਕੇ ਭਾਰਤ ਦੇ ਵਿੱਚ ਹਿੰਦੂ ਹਿੰਦੂ ਸਿੱਖਾਂ ਨਾਲ, ਮੁਸਲਮਾਨ ਦਲਿਤਾਂ ਨਾਲ ਇੱਕ ਨਾਲ ਲੜਾਉਣੇ ਨੇ। ਇਹ ਚੀਜ਼ਾਂ ਉਹ ਲੜਾ ਰਹੇ ਨੇ। ਇਸ ਕਰਕੇ ਅਸੀਂ ਗੱਲ ਸਾਫ਼ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਪੰਜਾਬ ਦੇ ਵਿੱਚ ਅਗਰ ਫੇਰ ਸਾਡੇ ਸਵਾਲਾਂ ਜਵਾਬ ਦੇਣ ਤੋਂ ਬੀਜੇਪੀ ਦਾ ਆਗੂ ਆਊਗਾ, ਅਸੀਂ ਵਿਰੋਧ ਕਰਾਂਗੇ।
ਜਿਹੜਾ ਕੋਈ ਸਾਡੇ ਪ੍ਰਤੀ ਨਾਰੇ ਲਾ ਰਿਹਾ ਹੈ, ਉਹਦੀ ਆਪਣੀ ਸੋਚ ਹੈ। ਅਸੀਂ ਕੋਈ ਕਿਸਾਨਾਂ ਦੇ ਖਿਲਾਫ ਨਹੀਂ, ਭਾਰਤੀ ਜਨਤਾ ਪਾਰਟੀ ਕੋਈ ਕਿਸਾਨਾਂ ਦੇ ਖਿਲਾਫ ਨਹੀਂ। ਵੀ ਕਿਸਾਨ ਬੈਠੇ ਹੈ, ਇਹ ਸਾਰੇ ਹੀ ਆਮ ਆਦਮੀ, ਅਕਾਲੀ ਦਲ ਤੇ ਕਾਂਗਰਸ ਦੇ ਪਿੱਠੂ, ਜਿਹੜੇ ਕਿ ਸਿਆਮ ਨੂੰ ਤੋਰੀ ਫੁਲਕੇ ਜਿਹਨੂੰ ਕਹਿੰਦੇ ਉਹ ਹੈ, ਇਹ ਸਾਰੇ ਤੋਰੀ ਫੁਲਕੇ ਵਾਲੇ ਹੈ। ਬਿੱਟੂ ਜੀ, ਤੁਹਾਨੂੰ ਪਤਾ ਹੈ ਤੋਰੀ ਫੁਲਕਾ ਕੀ ਹੁੰਦਾ? ਛੱਕੇ ਛਡਾਣੇ, ਉਹ ਨਾਅਰੇ ਵੀ ਉਹੀ ਲਾਂਦਾ ਜਿਹਦੇ ਗਲੇ ਬੈਠ ਜਿਹਨੂੰ ਸਾਫ਼ ਕਰਨ ਵਾਸਤੇ। ਇਹ ਕੋਈ ਗੱਲ ਨਹੀਂ, ਸਵੇਰੇ ਨੇ ਨਾਅਰੇ ਲਾਣੇ, ਸ਼ਾਮ ਨੂੰ ਪੇਟੀਆਂ ਦਾਰੂ ਦੀ ਲੈ ਕੇ ਇਹਨਾਂ ਘਰਾਂ ਨੂੰ ਚਲੇ ਜਾਣਾ। ਕੋਈ ਗੱਲ ਨਹੀਂ, ਕਿਸਾਨਾਂ ਦੇ ਨਾਲ ਸਾਡੀ ਕੋਈ ਲੜਾਈ ਨਹੀਂ। ਉਹ ਸਾਡੇ ਮੇਰੇ ਕਿਸਾਨ ਆ, ਮੈਂ ਕਿਸਾਨਾਂ ਦਾ ਮਜ਼ਦੂਰ ਆ। ਸਾਡਾ ਨੌ ਮਾਸ ਦਾ ਰਿਸ਼ਤਾ ਕਾਹਦਾ? ਉਹ ਇਹ ਕਿਸਾਨ ਭਾਈ ਦਿਹਾੜੀਦਾਰ ਕਿਸਾਨ, ਜਿਹੜੇ ਅਸਲੀ ਜਿਨ੍ਹਾਂ ਦੇ ਅਸੀਂ ਘਰਾਂ 'ਚ ਕੰਮ ਕਰਦੇ ਹਾਂ, ਉਹ ਮੇਰਾ ਵਿਰੋਧ ਤਾਂ ਕਰਕੇ ਦੇਖਣ, ਫਿਰ ਮੈਂ ਕਹੂੰਗਾ ਲੈ ਮੈਂ ਬੀਜੇਪੀ ਪਾਰਟੀ ਛੱਡ ਦਿੰਦਾ। ਉਹ ਇੱਕ ਓਨਲੀ ਫਾਰ ਬੀਜੇਪੀ ਦਾ, ਹੋਰ ਕਿਉਂ ਨਹੀਂ ਹੋ ਰਿਹਾ? ਇੱਕ ਆਂਸਰ ਆਂਦਾ, ਇੱਕ ਗੇਜਰ ਆਂਦਾ।
ਇਹ ਗੇਜਰ ਗੇਜਾ ਰਾਮ ਸਰ, ਉਹ ਕਹਿੰਦੇ ਵੀ ਅਸੀਂ ਤਾਂ ਸਵਾਲ ਹੀ ਕਰਨੇ ਸੀ, ਵਿਰੋਧ ਤਾਂ ਅਸੀਂ ਸਾਰਿਆਂ ਦਾ ਹੀ ਕਰ ਰਹੇ ਹਾਂ।
ਅਸੀਂ ਗਰੀਬ ਹਾਂ ਨਾ। ਭਾਈ ਸਾਹਿਬ ਜੀ, ਸਵਾਲ ਕਰਨਾ ਨਾ ਕਿਸੇ ਪਲੇਟਫਾਰਮ ਤੇ ਬੈਠ ਕੇ ਕਰਨਾ। ਇਹ ਮੁਰਦਾਬਾਦ ਜਿੰਦਾਬਾਦ, ਇਹਦੇ ਨਾਲ ਸਵਾਲ ਜਵਾਬ ਨਹੀਂ ਹੈ, ਇਹਦੇ ਨਾਲ ਤਕਰਾਰ ਹੈ, ਲੜਨ ਦਾ ਸਵਾਲ ਹੈ। ਜੋ ਮੇਰੇ ਨਾਲ ਤਕਰਾਰਬਾਜ਼ੀ ਕਰੇਂਗੇ, ਕਿਸੇ ਨੇ ਓਏ ਤੇ ਤੋਏ ਕਰਤੀ ਤੇ ਮੇਰਾ ਸਮਾਜ ਚੁੱਪ ਕਰਕੇ ਬਹਿ ਜਾਊਗਾ? ਫਿਰ ਲੜਾਈ ਕਰਾਂਗੇ, ਫਿਰ ਕਿਸੇ ਪਰ ਐਸਸੀ ਐਕਟ ਲੱਗੂਗਾ, ਕਿਸੇ ਕੋ ਦੂਜਾ ਲੱਗੂ, ਫਿਰ ਅਸੀਂ ਕਹਾਂਗੇ ਸਾਨੂੰ ਇਹਨਾਂ ਨੇ ਐਂ ਕਰਤਾ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਤੇ ਧੱਜੀਆਂ ਉਡਾ ਰਹੇ ਨਾ।